ਲੜਕੀਆਂ ਲਈ ਵੀ ਬਹੁਤ ਜ਼ਿਆਦਾ ਬਿਜ਼ਨਸ ਓਪਰਚੁਨਿਟੀ ਨੇ, ਜਿਵੇਂ ਆਪਾਂ ਚਾਰਜਿੰਗ ਬੂਥ ਲਗਾ ਸਕਦੇ ਹਾਂ। ਲੜਕੀਆਂ ਨੂੰ ਇਹਦੇ ਉੱਪਰ ਆਪਾਂ ਕਰ ਸਕਦੇ ਹਾਂ, ਕਿਉਂਕਿ ਇਹ ਗੱਡੀਆਂ ਬੜੀ ਈਜ਼ੀ ਨੇ ਚਲਾਉਣੀਆਂ ਤੇ ਆਪਾਂ ਡਰਾਈਵਿੰਗ ਸਕੂਲ ਖੋਲ੍ਹ ਸਕਦੇ ਹਾਂ, ਜਿਹਦੇ ਵਿੱਚ ਆਪਾਂ ਲੜਕੀਆਂ ਪ੍ਰਮੋਟ ਕਰ ਸਕਦੇ ਹਾਂ। ਐਗਰੀਕਲਚਰ ਜ਼ਮੀਨ ਨੂੰ ਵੀ ਆਪਾਂ ਕਮਰਸ਼ੀਅਲ 'ਚ ਅਗਰ ਆਪਾਂ ਉਹਨੂੰ ਕਨਵਰਟ ਕਰਦੇ ਜਾ ਰਹੇ ਹਾਂ, ਤਾਂ ਆਪਣੇ ਇਨਵਾਇਰਨਮੈਂਟ ਤੇ ਸਭ ਤੋਂ ਪਹਿਲਾਂ ਉਹੀ ਅਸਰ ਪੈ ਰਿਹਾ।
ਜੋ ਸੁੱਖੂ ਸਾਹਿਬ ਵਾਅਦਾ ਕਰਕੇ ਗਏ ਨੇ, 40% ਜਿਹੜੀ ਸਬਸਿਡੀ ਦਾ ਜਿਹੜਾ ਵਾਅਦਾ ਕਰਕੇ ਗਏ ਨੇ, ਤੁਹਾਨੂੰ ਲੱਗਦਾ ਵੀ ਇਹ ਹਵਾ 'ਚ ਤੀਰ ਤਾਂ ਨਹੀਂ? ਰੁਜ਼ਗਾਰ ਵੀ ਨਹੀਂ ਹੈਗਾ ਹਿਮਾਲਿਆ, ਲੋਅਰ ਹਿਮਾਲਿਆ 'ਚ ਖਾਸ ਕਰਕੇ। ਤੁਹਾਨੂੰ ਲੱਗਦਾ ਵੀ ਜੇ ਸਰਕਾਰ ਇਹਦੇ ਲਈ ਅਲੱਗ ਤੋਂ ਬਜਟ ਬਣਾ ਸਕਦੀ ਹੈ ਤੇ ਲੋਕਾਂ ਨੂੰ ਓਪਰਚੁਨਿਟੀ ਦੇ ਸਕਦੀ ਹੈ?
ਡੈਫੀਨੇਟਲੀ, ਮੈਨੂੰ ਲੱਗ ਰਿਹਾ ਕਿ ਜ਼ਰੂਰ ਇਹ ਕਰ ਸਕਦੇ ਨੇ।
अभी ये हमारा आउट ऑफ रीच है। ईवी व्हीकल्स की अभी प्राइसिंग बहुत ज़्यादा है और जो हमारा इंफ्रास्ट्रक्चर है, like road side assistant, mechanics, फिर चार्जिंग पॉइंट्स अभी उतने नहीं हुए हैं।
हिमाचल में 20-20 साल पुरानी, 25-25 साल पुरानी गवर्नमेंट बसें चल रही हैं, ऐसी पूरे देश में हो रहा है। तो एक वहाँ पे पोल्यूशन का मेन कारण बनता है।
अगर आती है तो वो कहीं ना कहीं एनवायरनमेंट के लिए भी बेनिफिशियल है और हमारे लिए भी बेनिफिशियल है।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਕਲਾਈਮੇਟ ਚੇਂਜ ਨੂੰ ਲੈ ਕੇ ਸਰਕਾਰ ਆਏ ਦਿਨ ਕੋਈ ਨਾ ਕੋਈ ਪਾਲਿਸੀ ਬਣਾਉਂਦੀ ਰਹਿੰਦੀ ਹੈ। ਜਿਵੇਂ ਕਿ ਅੱਜ ਹੀ ਦੇਖਿਆ ਗਿਆ ਹਿਮਾਚਲ ਦੇ ਵਿੱਚ ਹਿਮਾਚਲ ਗੌਰਮੈਂਟ ਵੱਲੋਂ ਆਲ ਇੰਡੀਆ ਟਰਾਂਸਪੋਰਟ ਕਾਂਗਰਸ ਦੀ ਇੱਕ ਮੀਟਿੰਗ ਸੱਦੀ ਗਈ ਸੀ, ਜਿਸ ਦੇ ਵਿੱਚ ਵੱਖ-ਵੱਖ ਐਂਟਰਪ੍ਰੈਨਿਓਰ, ਬਿਜ਼ਨਸਮੈਨ ਤੇ ਟਰਾਂਸਪੋਰਟ ਦੇ ਮਾਲਕਾਂ ਨੇ ਹਿੱਸਾ ਲਿਆ ਸੀ। ਮੈਡਮ ਸਾਡੇ ਵਿੱਚ ਮੌਜੂਦ ਨੇ, ਇਹਨਾਂ ਨਾਲ ਗੱਲ ਕਰਾਂਗੇ। ਮੈਮ, ਇੱਕ ਵਾਰੀ ਤਾਂ ਇਹ ਦੱਸੋ ਵੀ ਜਿਹੜਾ ਇਸ ਮੀਟਿੰਗ ਦਾ ਮੁੱਖ ਏਜੰਡਾ ਕੀ ਸੀ, ਕਲਾਈਮੇਟ ਚੇਂਜ ਨੂੰ ਲੈ ਕੇ ਇਹਨਾਂ ਦੀ ਕੀ ਮੁੱਖ ਨੀਤੀ ਹੈ ਫਿਊਚਰ ਦੇ ਵਿੱਚ?
ਜਿਹੜੀ ਸਾਡੀ ਮੈਨੇਜਮੈਂਟ ਕਮੇਟੀ ਹੈ, ਇਹ ਥੋੜਾ ਕਲਾਈਮੇਟ ਚੇਂਜ ਦੇ ਉੱਪਰ ਜ਼ਿਆਦਾ ਫੋਕਸ ਕਰ ਰਹੇ ਨੇ, ਕਿਉਂਕਿ ਜਿਵੇਂ ਆਪਾਂ ਦਿੱਲੀ ਦੇਖਦੇ ਹਾਂ, ਦਿੱਲੀ ਗ੍ਰੀਨ ਟੈਕਸ, ਦਿੱਲੀ 'ਚ ਬਹੁਤ ਜ਼ਿਆਦਾ ਪੋਲਿਊਸ਼ਨ ਹੈ ਨਾ। ਤਾਂ ਸਾਡੀ ਜਿਹੜੀ ਐਸੋਸੀਏਸ਼ਨ ਹੈ, ਹੁਣ ਥੋੜਾ ਪ੍ਰਮੋਟ ਕਰ ਰਹੀ ਹੈ ਕਿ ਆਪਾਂ ਆਲਟਰਨੇਟਿਵ ਆਪਸ਼ਨਸ ਦੇ ਉੱਪਰ ਦੇਖੀਏ, ਜਿਹਦੇ ਵਿੱਚ ਈਵੀ ਸਭ ਤੋਂ ਵੱਡਾ ਮੇਨ ਫੈਕਟਰ ਹੈ, ਜਿਹਦੇ ਉੱਪਰ ਅਸੀਂ ਇਸ ਮੀਟਿੰਗ ਵਿੱਚ, ਏਜੰਡੇ ਵਿੱਚ ਅਸੀਂ ਗੱਲ ਕਰ ਰਹੇ ਸੀਗੇ ਕਿ ਈਵੀ ਨੂੰ ਆਪਾਂ ਕਿਵੇਂ ਪ੍ਰਮੋਟ ਕਰੀਏ, ਕਿਵੇਂ ਇਨਫਰਾਸਟ੍ਰਕਚਰ ਆਪਾਂ ਇੰਪਰੂਵ ਕਰੀਏ, ਤਾਂ ਕਿ ਦੇਖੋ, ਅਗਰ ਆਪਾਂ ਈਵੀ ਦੀ ਗੱਲ ਕਰੀਏ ਤਾਂ ਈਵੀ ਪੈਸੇਂਜਰ ਗੱਡੀਆਂ 'ਚ ਬਹੁਤ ਅੱਛਾ ਕਰ ਰਹੀ ਹੈ। ਲਾਸਟ ਮਾਈਲ ਡਿਲੀਵਰੀ 'ਚ ਈਵੀ ਬਹੁਤ ਅੱਛਾ ਕੰਮ ਕਰ ਰਹੀ ਹੈ, ਲੇਕਿਨ ਜਿਹੜੇ ਲੌਂਗ ਹੌਲੇਜ ਟਰੱਕਸ ਨੇ, ਉਹਦਾ ਅਜੇ ਇਨਫਰਾਸਟ੍ਰਕਚਰ ਬਾਕੀ ਹੈ, ਹੈ ਨਾ? ਤਾਂ ਦਿੱਲੀ ਜੈਪੁਰ ਅਗਰ ਹਾਈਵੇ ਦੇਖੀਏ, ਉੱਥੇ ਹੈ। ਅਗਰ ਅੱਜ ਆਪਾਂ ਗੱਲ ਕਰੀਏ ਕਿ ਸਭ ਤੋਂ ਜ਼ਿਆਦਾ ਇਨਫਰਾਸਟ੍ਰਕਚਰ ਦੇ ਉੱਪਰ ਕੰਮ ਕਰ ਰਹੇ ਹੈ, ਉਹ ਸਭ ਤੋਂ ਉੱਪਰ ਅਗਰ ਦੇਖਾਂਗੇ ਸਟੇਟ ਵਾਈਜ਼ ਤਾਂ ਕਰਨਾਟਕਾ ਨੰਬਰ 1 ਤੇ ਹੈ, ਜੇ ਉਹਨਾਂ ਨੇ 7583 ਉਹਨਾਂ ਕੋਲੇ ਪਬਲਿਕ ਚਾਰਜਿੰਗ ਬੂਥ ਹੈਗੇ ਨੇ। ਸੈਕਿੰਡ ਤੇ ਮਹਾਰਾਸ਼ਟਰ ਹੈ, ਜਿਨ੍ਹਾਂ ਕੋਲੇ 5000 ਸਮਥਿੰਗ ਹੈ। ਥਰਡ ਤੇ ਯੂਪੀ ਹੈ, ਜਿਨ੍ਹਾਂ ਕੋਲੇ 1981 ਬੂਥ ਨੇ। ਫੋਰਥ ਤੇ ਦਿੱਲੀ ਹੈ, ਜਿਹਦੇ ਕੋਲ 90 60 ਦੇ ਕਰੀਬ ਕਰੀਬ ਨੇ। ਪਰ ਅਗਰ ਆਪਾਂ ਦੇਖੀਏ, ਹਾਈਵੇ ਦੇ ਉੱਪਰ ਪਰ ਡੇ 2 ਲੱਖ ਟਰੱਕ ਚੱਲਦੇ ਨੇ। ਤੋ ਇਹ ਬਹੁਤ ਥੋੜਾ ਹੈ। ਇਹਦੇ ਉੱਪਰ ਹੀ ਹੁਣ ਜਿਵੇਂ ਅੱਜ ਹਿਮਾਚਲ ਦੇ ਆਨਰੇਬਲ ਮਿਨਿਸਟਰ ਆਏ ਸੀ, ਚੀਫ ਮਿਨਿਸਟਰ, ਉਹਨਾਂ ਨੇ ਵੀ ਇਹੀ ਗੱਲ ਬੋਲੀ ਹੈ ਕਿ ਅਸੀਂ ਇਨਫਰਾਸਟ੍ਰਕਚਰ ਇੰਪਰੂਵ ਕਰ ਰਹੇ ਹਾਂ ਤਾਂ ਕਿ ਆਪਾਂ ਗ੍ਰੀਨ ਇਕਨੋਮੀ ਨੂੰ, ਹੈ ਨਾ, ਸਸਟੇਨੇਬਿਲਿਟੀ ਨੂੰ, ਐਨਵਾਇਰਮੈਂਟਲ ਨੂੰ ਆਪਾਂ ਇੰਪਰੂਵ ਕਰਕੇ ਅਗਰ ਆਪਾਂ ਇਹਦੇ ਵਿੱਚ ਇੰਪਾਵਰਮੈਂਟ ਦੀ ਵੀ ਗੱਲ ਕਰੀਏ ਤਾਂ ਇਹਦੇ ਵਿੱਚ ਨਾ ਲੇਡੀਜ਼ ਲਈ ਵੀ, ਲੜਕੀਆਂ ਲਈ ਵੀ ਬਹੁਤ ਜ਼ਿਆਦਾ ਬਿਜ਼ਨਸ ਓਪਰਚੁਨਿਟੀ ਨੇ। ਜਿਵੇਂ ਆਪਾਂ ਚਾਰਜਿੰਗ ਬੂਥ ਲਗਾ ਸਕਦੇ ਹਾਂ। ਲੜਕੀਆਂ ਨੂੰ ਇਹਦੇ ਉੱਪਰ ਆਪਾਂ ਕਰ ਸਕਦੇ ਹਾਂ, ਕਿਉਂਕਿ ਇਹ ਗੱਡੀਆਂ ਬੜੀ ਈਜ਼ੀ ਨੇ ਚਲਾਉਣੀਆਂ ਤੇ ਆਪਾਂ ਡਰਾਈਵਿੰਗ ਸਕੂਲ ਖੋਲ ਸਕਦੇ ਹਾਂ, ਜਿਹਦੇ ਵਿੱਚ ਆਪਾਂ ਲੜਕੀਆਂ ਪ੍ਰਮੋਟ ਕਰ ਸਕਦੇ ਹਾਂ। ਲਾਸਟ ਮਾਈਲ ਡਿਲੀਵਰੀ 'ਚ ਈਵਨ ਜੋ ਉਹਨਾਂ ਨੇ ਬੋਲਿਆ ਅੱਜ ਚੀਫ ਮਿਨਿਸਟਰ ਸਰ ਨੇ ਕਿ ਉਹ ਆਟੋ ਰਿਕਸ਼ਾ ਵੀ ਈਵੀ 'ਚ ਕਨਵਰਟ ਕਰ ਰਹੇ ਆ, ਤੇ ਉਹਦੇ ਵਿੱਚ ਵੀ ਲੜਕੀਆਂ ਚਲਾ ਸਕਦੀਆਂ ਨੇ। ਮਤਲਬ ਬੜੀ ਅੱਛੀ, ਅਗਰ ਦੇਖਾਂਗੇ ਕਿ ਈਵੀ ਅਗਰ ਆਲਟਰਨੇਟਿਵ ਆਪਾਂ ਦੇਖਦੇ ਹਾਂ for future, not only for environment, for women as well, ਇਹ ਬੜਾ ਅੱਛਾ ਇਨੀਸ਼ੀਏਟਿਵ ਰਹੇਗਾ ਕਿ ਅਗਰ ਆਪਾਂ ਮਿਲ ਕੇ ਸਾਰੇ ਇਹਨੂੰ ਪ੍ਰਮੋਟ ਕਰਦੇ ਹਾਂ।
ਮੈਮ, ਜਿਵੇਂ ਕਿ ਦੇਖਿਆ ਜਾਵੇ ਗ੍ਰੀਨ ਹਾਊਸ ਗੈਸਸ ਦੀ ਆਪਾਂ ਗੱਲ ਕਰੀਏ, ਗਲੋਬਲ ਵਾਰਮਿੰਗ ਦੀ ਗੱਲ ਕਰੀਏ, ਤਾਂ ਵਰਲਡ ਦੇ ਵਿੱਚ ਟੌਪ 3 'ਚ ਇੰਡੀਆ ਆਉਂਦਾ। ਪਹਿਲਾਂ ਅਮਰੀਕਾ, ਫਿਰ ਚਾਈਨਾ, ਫਿਰ ਇੰਡੀਆ, ਜਿਹੜਾ ਲਾਰਜੈਸਟ ਗ੍ਰੀਨ ਪ੍ਰੋਡਿਊਸਰ ਹੈ, green house gases producer ਹੈ। ਪਰ ਇੱਕ ਪਾਸੇ ਮੈਂ ਗੌਰਮੈਂਟ ਗੱਲ ਕਰਦੀ ਹੈ ਵੀ ਅਸੀਂ ਜਿਹੜਾ ਇੰਡੀਆ ਇੱਕ Electric Vehicle ਦੀ ਮੁਹਿੰਮ ਚਲਾ ਕੇ ਇਹਨੂੰ ਪੂਰੀ ਤਰੀਕੇ ਨਾਲ ਬਦਲ ਦਾਂਗੇ ਤੇ ਜਿਹੜਾ ਕਲਾਈਮੇਟ ਚੇਂਜ 'ਤੇ ਕੰਮ ਕਰਾਂਗੇ। ਪਰ ਮੈਮ, ਦੇਖਿਆ ਜਾਂਦਾ ਆਏ ਸਾਲ ਜਿਹੜੀਆਂ ਨਾਰਥ ਈਸਟਰਨ ਸਟੇਟ ਨੇ ਜਾਂ ਆਪਣੇ ਨਰਦਰਨ ਸਟੇਟ ਨੇ, ਚਾਹੇ ਉੱਤਰਾਖੰਡ ਆ, ਚਾਹੇ ਜੰਮੂ ਕਸ਼ਮੀਰ ਆ, ਚਾਹੇ ਹਿਮਾਚਲ ਆ, ਉਹਦੇ ਵਿੱਚ ਲੈਂਡਸਲਾਈਡ, ਕੁਦਰਤੀਆਂ ਜਿਹੜੀਆਂ ਆਫਤਾਂ ਨੇ ਆਮ ਤੌਰ 'ਤੇ ਵੱਧਦੀਆਂ ਜਾ ਰਹੀਆਂ ਨੇ। ਟੈਂਪਰੇਚਰ ਵੀ ਲਗਾਤਾਰ ਵੱਧਦਾ ਜਾ ਰਿਹਾ, ਗਰਮੀ ਦੇਖ ਲਓ ਤੁਸੀਂ ਕਿੰਨੀ ਪੈਣ ਲੱਗ ਗਈ। ਇਸ ਦੇ ਬਾਰੇ ਤੁਹਾਡਾ ਜਿਹੜਾ ਇਹ ਕੀ ਵਿਚਾਰ ਨੇ?
ਦੇਖੋ ਸਰ, ਮੈਂ ਵੈਸੇ ਪੰਜਾਬ ਤੋਂ ਹਾਂ। ਮੈਂ 22 ਸਾਲ ਪਹਿਲਾਂ ਪੰਜਾਬ ਛੱਡਿਆ ਹੈ ਨਾ। ਤੋਂ ਕੁਝ ਦਿਨ ਪਹਿਲਾਂ ਮੈਂ ਲਾਸਟ ਮੰਥ ਹੀ ਚੰਡੀਗੜ੍ਹ ਏਅਰਪੋਰਟ ਤੇ ਉਤਰੀ। ਉਸ ਤੋਂ ਬਾਅਦ ਮੈਂ ਆਪਣੀ ਸਿਟੀ ਦੀ ਤਰਫ ਜਾ ਰਹੀ ਸੀ। ਬਲੀਵ ਕਰਿਓ ਕਿ ਜੋ ਚੰਡੀਗੜ੍ਹ ਏਅਰਪੋਰਟ ਤੋਂ ਬਾਹਰ ਨਿਕਲਦੇ ਆਪਾਂ ਨੂੰ ਦੋ ਤਰਫ ਖੇਤ ਦਿਖਦੇ ਸੀਗੇ ਨਾ, ਤੁਹਾਨੂੰ ਲੱਗਦਾ ਹੈ ਕਿ ਉਹ ਜਗ੍ਹਾ ਤੇ ਖੇਤ ਬਚੇ ਨੇ?
ਬਿਲਕੁਲ ਮੈਮ। ਨਹੀਂ, ਬਿਲਕੁਲ ਨਹੀਂ।
ਮੈਨੂੰ ਚੰਡੀਗੜ੍ਹ ਤੋਂ ਲੈ ਕੇ ਰਾਜਪੁਰਾ ਕ੍ਰਾਸ ਕਰਨ ਤੱਕ ਮੈਨੂੰ ਦੋਨੋਂ ਸਾਈਡ ਤੇ ਹਾਈਵੇ ਤੇ ਕੋਈ ਖੇਤ ਨਜ਼ਰ ਨਹੀਂ ਆਇਆ। ਅਗਰ ਆਪਾਂ ਐਗਰੀਕਲਚਰ ਜ਼ਮੀਨ ਨੂੰ ਵੀ ਆਪਾਂ ਕਮਰਸ਼ੀਅਲ 'ਚ ਅਗਰ ਆਪਾਂ ਉਹਨੂੰ ਕਨਵਰਟ ਕਰਦੇ ਜਾ ਰਹੇ ਹਾਂ, ਤਾਂ ਆਪਣੇ ਇਨਵਾਇਰਨਮੈਂਟ ਤੇ ਤਾਂ ਸਭ ਤੋਂ ਪਹਿਲਾਂ ਉਹੀ ਅਸਰ ਪੈ ਰਿਹਾ। ਇੱਥੇ ਮੈਨੂੰ ਲੱਗਦਾ ਕਿ ਗਵਰਨਮੈਂਟ ਨੂੰ ਸਭ ਤੋਂ ਪਹਿਲਾਂ ਇਹ ਪਾਲਿਸੀ ਰਿਫਾਰਮ ਕਰਨੀ ਚਾਹੀਦੀ ਹੈ ਕਿ ਐਗਰੀਕਲਚਰ ਲੈਂਡ ਨੂੰ ਤੁਸੀਂ ਨਹੀਂ ਕਨਵਰਟ ਕਰ ਸਕਦੇ ਕਮਰਸ਼ੀਅਲ 'ਚ। ਯੈਸ, ਤੁਸੀਂ ਪੂਰੇ ਪੇੜ ਕੱਟ ਰਹੇ ਹੋ। ਅਗਰ ਤੁਸੀਂ ਗੋਆ ਚਲੇ ਜਾਓ, ਮੈਂ ਟਰੱਕ 'ਚ, ਮਤਲਬ ਮੈਂ ਕਲਕੱਤਾ ਟੂ ਗੋਆ ਟਰੱਕ 'ਚ ਗਈ ਹਾਂ, 15 ਦਿਨ ਮੈਂ ਟਰੱਕ 'ਚ ਹੀ ਸੀਗੀ। ਤੇ ਤੁਸੀਂ ਦੇਖੋਗੇ, ਮੈਂ ਟਰੱਕ ਚਲਾ ਵੀ ਲੈਂਦੀ ਹਾਂ ਵੈਸੇ, ਤੇ ਅਗਰ ਤੁਸੀਂ ਦੇਖੋਗੇ ਗੋਆ 'ਚ ਵੀ ਜਿੰਨੇ ਪਹਾੜ ਸੀ ਸਾਰੇ ਕੱਟਤੇ ਆ। ਈਵਨ ਪੂਨਾ, ਪੂਨਾ ਕਿੰਨਾ ਵਧੀਆ ਸ਼ਹਿਰ ਆਪਾਂ ਮੰਨਦੇ ਸੀ, ਪੂਨੇ 'ਚ ਆਪਾਂ ਸੋਚਦੇ ਸਾਰਾ ਸਾਲ ਬੜਾ ਅੱਛਾ ਵੈਦਰ, ਤੁਸੀਂ ਜਾਓ ਉੱਥੇ ਪੰਜਾਬ ਤੋਂ ਵੀ ਬੁਰਾ ਹਾਲ ਹੈ, ਉੱਥੇ ਵੀ ਲੂਆਂ ਚੱਲਦੀਆਂ ਪਈਆਂ ਨੇ, ਸਾਰੇ ਪਹਾੜ ਕੱਟਦੇ ਨੇ, ਤੁਸੀਂ ਡੀਫੋਰੈਸਟ ਕੱਟੀ ਜਾ ਰਹੇ ਹੋ। ਹੁਣ ਤੁਸੀਂ ਦੇਖੋ ਹੈਦਰਾਬਾਦ ਦਾ ਅਗਰ ਆਪਾਂ ਕੇਸ ਦੇਖੀਏ ਕਿ ਉੱਥੇ ਵੀ ਇੱਕ ਮੈਡੀਕਲ ਕਾਲਜ ਬਣਾਉਣ ਪਿੱਛੇ ਪੂਰਾ ਇੱਕ ਫੋਰੈਸਟ ਹੀ ਡਿਸਟਰੋਏ ਕਰਤਾ। ਇਹ ਸਭ ਚੀਜ਼ਾਂ ਥੋੜੇ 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 ਆਪਾਂ ਨੂੰ ਲੱਗਦਾ ਕਿ ਇਹਦੇ ਨਾਲ ਕੋਈ ਫਰਕ ਨਹੀਂ ਪਏਗਾ। ਇਹ ਛੋਟੀ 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 ਚੀਜ਼ਾਂ ਆਪਾਂ ਨੂੰ ਐਨਵਾਇਰਮੈਂਟ ਚੇਂਜ ਕਰ ਰਿਹਾ। ਅਗਰ ਆਪਣਾ ਕਲਾਈਮੇਟ ਚੇਂਜ ਹੋ ਰਿਹਾ, ਉਹ ਆਪਣੇ ਪੰਜਾਬ ਤੇ, ਹਰਿਆਣਾ ਤੇ, ਆਪਣੇ ਨਾਰਥ ਈਸਟ ਤੇ ਸਾਊਥ ਤੇ ਪੂਰੇ ਵਰਲਡ ਤੇ ਅਸਰ ਕਰ ਰਿਹਾ ਨੇ ਸਭ ਚੀਜ਼ਾਂ।
ਹਾਂ, ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਇੰਡਸਟਰੀਅਲਾਈਜੇਸ਼ਨ ਨੂੰ ਲੈ ਕੇ, ਮੈਮ ਜੋ ਵੱਡੇ ਵੱਡੇ ਉਦਯੋਗ ਲੱਗ ਰਹੇ, ਵੱਡੀ ਵੱਡੀ ਇੰਡਸਟਰੀ, ਜੰਗਲ ਕੱਟ ਕੇ ਉੱਥੇ ਜਿਹੜੇ ਕੰਕਰੀਟ ਦੇ ਜੰਗਲ ਖੜੇ ਕੀਤੇ ਜਾ ਰਹੇ ਨੇ, ਇਹਦਾ ਬਹੁਤ ਵੱਡਾ ਇੰਪੈਕਟ, ਨੈਗੇਟਿਵ ਇੰਪੈਕਟ ਹੈ ਜਿਹੜਾ ਇੰਡੀਆ ਤੇ ਪੈ ਰਿਹਾ। ਪਰ ਮੈਮ, ਜਿਵੇਂ ਅੱਜ ਸੁੱਖੂ ਸਾਹਿਬ ਵਾਅਦਾ ਕਰਕੇ ਗਏ ਨੇ, 40% ਜਿਹੜੀ ਸਬਸਿਡੀ ਦਾ ਜਿਹੜਾ ਵਾਅਦਾ ਕਰਕੇ ਗਏ ਨੇ, ਤੁਹਾਨੂੰ ਲੱਗਦਾ ਵੀ ਇਹ ਹਵਾ 'ਚ ਤੀਰ ਤਾਂ ਨਹੀਂ? ਤੁਹਾਨੂੰ ਲੱਗਦਾ ਵੀ ਉਹਨਾਂ ਦਾ ਵਾਅਦੇ ਨੇ ਜਿਹੜੇ ਸੱਚ ਨਿਕਲਣਗੇ, ਇੰਪਲੀਮੈਂਟ ਹੋਣਗੇ, ਵੀ ਉਹ ਕੋਈ ਲੋਲੀਪੋਪ ਤਾਂ ਨਹੀਂ ਦੇ ਕੇ ਗਏ?
ਦੇਖੋ, ਜਿਵੇਂ ਨਾ ਇੱਕ ਚੀਫ ਮਿਨਿਸਟਰ ਇੱਕ ਡੇਟਾ ਸ਼ੇਅਰ ਕਰ ਰਹੇ ਸੀ, ਰਿਮੈਂਬਰ?
ਜੀ, ਯਾ।
ਕਿ ਉਹਨਾਂ ਨੇ ਬਹੁਤ ਵੱਡੇ ਵੱਡੇ, ਦੇਖੋ, ਇੱਕ ਚੀਫ ਮਿਨਿਸਟਰ ਹੋ ਕੇ ਉਹ ਟਰਾਂਸਪੋਰਟਰ ਦੇ ਵਿੱਚ ਆਏ ਨਾ, ਉਹ ਬੜੇ ਵੱਡੇ ਵੱਡੇ ਵੀ ਡੇਟਾ ਬੋਲ ਸਕਦੇ ਸੀ, ਮੈਂ ਇੰਨਾ ਕਰਤਾ, ਮੈਂ ਇੰਨਾ ਕਰਤਾ। ਉਹਨਾਂ ਨੇ ਕੀ ਬੋਲਿਆ ਕਿ ਮੈਂ 50 ਗੱਡੀਆਂ ਦਿੱਤੀਆਂ, ਅੱਗੇ ਮੇਰਾ ਪਲਾਨ ਹੈ 10 ਮਈ ਤੱਕ, ਹੈ ਨਾ, ਮੈਂ 40 ਗੱਡੀਆਂ ਹੋਰ ਕਰੂੰਗਾ। ਤੋ ਮੈਨੂੰ ਲੱਗ ਰਿਹਾ ਕਿ ਬੜੇ ਛੋਟੇ ਨੰਬਰ ਨੇ, ਹੈ ਨਾ, ਤੇ ਛੋਟੇ ਨੰਬਰ ਦੇ ਨਾਲ ਉਹਨਾਂ ਨੇ ਅਮਾਉਂਟ ਵੀ ਬੋਲਿਆ।
ਨਹੀਂ ਮੈਮ, ਠੀਕ ਹੈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਤਾਂ ਮੈਨੂੰ ਲੱਗ ਰਿਹਾ ਕਿ
ਜਿਵੇਂ ਦੀ ਹਿਮਾਚਲ ਦੀ ਫਾਈਨੈਂਸ਼ੀਅਲ ਸਥਿਤੀ ਹੈ ਮੈਮ, ਹਨਾ, ਹਿਮਾਚਲ ਦਾ ਆਪਾਂ ਦੇਖਦੇ ਹਾਂ ਬਜਟ ਬਹੁਤ ਵਿੱਤੀ ਘਾਟੇ 'ਚ ਹੈ ਨਾ, ਨੈਗੇਟਿਵ ਇੰਪੈਕਟ ਆ ਉਹਦਾ ਬਹੁਤ ਵੱਡਾ ਲੋਕਾਂ 'ਤੇ, ਅਤੇ ਬਹੁਤ ਜ਼ਿਆਦਾ ਰੁਜ਼ਗਾਰ ਵੀ ਨਹੀਂ ਹੈਗਾ ਹਿਮਾਲਿਆ, ਲੋਅਰ ਹਿਮਾਲਿਆ 'ਚ ਖਾਸ ਕਰਕੇ।
ਹਾਂਜੀ,
ਤੁਹਾਨੂੰ ਲੱਗਦਾ ਵੀ ਜੇ ਸਰਕਾਰ ਇਹਦੇ ਲਈ ਅਲੱਗ ਤੋਂ ਬਜਟ ਬਣਾ ਸਕਦੀ ਹੈ ਅਤੇ ਲੋਕਾਂ ਨੂੰ ਓਪਰਚੁਨਿਟੀ ਦੇ ਸਕਦੀ ਹੈ?
ਡੈਫੀਨੇਟਲੀ, ਮੈਨੂੰ ਲੱਗ ਰਿਹਾ ਕਿ ਜ਼ਰੂਰ ਇਹ ਕਰ ਸਕਦੇ ਨੇ, ਔਰ ਮੈਨੂੰ ਲੱਗ ਰਿਹਾ ਕਿ ਸ਼ੁਰੂ ਕੀਤਾ ਇਹਨਾਂ ਨੇ, ਸ਼ਾਇਦ ਕਰਨਗੇ।
ਜੀ।
ਹੋਪ ਫॉर the best, ਆਪਾਂ ਹੋਪ ਹੀ ਕਰ ਸਕਦੇ ਹਾਂ, ਪਰ ਅਗਰ ਇਹ ਕਰ ਸਕਦੇ ਹੈ, ਹੈ ਨਾ, ਤਾਂ ਬਾਕੀ ਸਟੇਟ ਨੂੰ ਵੀ ਕਰਨਾ ਚਾਹੀਦਾ ਹੈ ਨਾ।
ਜੀ। ਜੀ ਮੈਮ, ਇਹ ਇੱਕ ਲਾਸਟ ਸਵਾਲ ਲੈ ਕੇ ਹੋਰ ਫਿਰ ਗੱਲ ਖਤਮ ਕਰਦੇ ਹਾਂ। ਜਿਵੇਂ ਕਿ ਐਲੋਨ ਮਸਕ ਨੇ, ਵੱਡੇ ਵੱਡੇ ਇੰਟਰਨੈਸ਼ਨਲ ਪਲੇਅਰ ਨੇ, ਉਹ ਇੰਡੀਆ ਦੇ ਵਿੱਚ ਮਾਰਕੀਟ ਲੈ ਕੇ ਆਉਣਾ ਚਾਹੁੰਦੇ ਨੇ, ਪਰ ਉਹ 2 ਸਾਲਾਂ ਤੋਂ ਗੱਲ ਚੱਲ ਰਹੀ ਆ, ਇੱਥੇ ਆਪਣੇ ਟੈਸਲਾ ਲੈ ਕੇ ਆਉਣਾ ਚਾਹੁੰਦੇ ਨੇ, ਪਰ ਹਾਲੇ ਤੱਕ ਉਹ ਕਾਮਯਾਬ ਨਹੀਂ ਹੋ ਪਾਏ। ਕਿਉਂ ਆਪਣਾ ਜਿਹੜਾ ਈਜ਼ ਆਫ ਡੂਇੰਗ ਬਿਜ਼ਨਸ ਦੀ ਗੱਲ ਕਰੀਏ, ਕਿਉਂ ਨਹੀਂ ਹਾਲੇ ਤੱਕ ਜਿਹੜੇ ਇੰਟਰਨੈਸ਼ਨਲ ਪਲੇਅਰ ਨੇ ਉਹ ਈਵੀ ਲੈ ਕੇ ਆ ਸਕ ਰਹੇ, ਜਾਂ ਭਾਰਤ ਦੀਆਂ ਜਿਹੜੀਆਂ ਕੰਪਨੀਆਂ ਨੇ ਉਹ ਕਿਉਂ ਨਹੀਂ ਵਧਾ ਸਕ ਰਹੀਆਂ ਆਪਣੀ ਮੈਨੂਫੈਕਚਰਿੰਗ, ਜਾਂ ਕੋਈ ਟੈਕਨੋਲੋਜੀ ਨਹੀਂ ਹੈਗੀ?
ਦੇਖੋ ਸਰ, ਇਹ ਮੈਂ ਤੁਹਾਡੀ ਗੱਲ ਨਾਲ ਪੂਰਾ ਸਹਿਮਤ ਹੈ ਕਿ ਇਲੋਨ ਮਸਕ 2 ਸਾਲ ਤੋਂ ਟਰਾਈ ਕਰ ਰਹੇ ਨੇ।
ਜੀ।
ਅਗਰ ਆਪਾਂ ਦੇਖੀਏ ਕਿ ਹਮਾਰਾ ਆਪਣਾ ਇੰਡੀਆ ਬਹੁਤ ਵੱਡੀ ਕੰਟਰੀ ਹੈ, ਉਹਦੇ ਵਿੱਚ 28 ਸਟੇਟਸ ਨੇ।
ਰਾਈਟ।
ਅਗਰ ਆਪ ਦੇਖੋਗੇ, ਕਨਸਟੀਟਿਊਸ਼ਨ ਸਾਡਾ ਇੱਕੋ ਹੀ ਆ ਭਾਰਤ ਦਾ, ਹੈ ਨਾ, ਪਰ ਅਲੱਗ-ਅਲੱਗ ਸਟੇਟ ਨਾ ਆਪਣੇ ਆਪ ਨੂੰ ਅਲੱਗ-ਅਲੱਗ ਨੇਸ਼ਨ ਮੰਨਣ ਲੱਗ ਗਏ ਨੇ, ਹੈ ਨਾ।
ਜੀ। ਜੀ।
ਤੋ ਆਪਣੀ ਆਪਣੀ ਸਟੇਟ ਦੇ ਉੱਪਰ ਅਗਰ ਲੋਕੀ ਸੋਚਦੇ ਪਏ ਨੇ, ਅਗਰ ਆਪਾਂ ਉਹਨੂੰ ਵੱਡਾ ਕਰਕੇ ਨਹੀਂ ਸੋਚਾਂਗੇ, ਆਪਾਂ ਸੱਚੀ ਪਿੱਛੇ ਰਹਿ ਜਾਵਾਂਗੇ।
ਜੀ।
ਅਗਰ ਆਪਾਂ ਆਪਣੀ ਪਾਲਿਸੀ, ਆਪਣਾ ਮਾਈਂਡਸੈਟ, ਅਗਰ ਆਪਾਂ ਅੱਜ ਜਿਵੇਂ ਬੰਗਾਲ ਦੀ ਅਗਰ ਆਪਾਂ ਗੱਲ ਕਰੀਏ, ਰਤਨ ਟਾਟਾ ਜੀ ਗਏ ਸੀ, ਰਾਈਟ, ਸਾਰਿਆਂ ਨੂੰ ਪਤਾ ਹੈ।
ਜੀ। ਰਾਈਟ ਰਾਈਟ ਜੀ।
ਉੱਥੇ ਉਸ ਤੋਂ ਬਾਅਦ ਕੀ ਹੋਇਆ, ਉਹ ਵੀ ਸਾਰਿਆਂ ਨੂੰ ਪਤਾ ਹੈ। ਉਹ ਵੀ ਇੱਕ ਪੋਲੀਟੀਕਲ ਸਟੰਟ ਸੀਗਾ।
ਜੀ।
ਉਸ ਤੋਂ ਬਾਅਦ ਅਗਰ ਤੁਸੀਂ ਅੱਜ ਦੇਖੋ, 15 ਸਾਲ ਤੋਂ ਬੰਗਾਲ ਦੀ ਅਗਰ ਤੁਸੀਂ ਇੰਡਸਟਰੀ ਦੇਖੋ, ਬੰਗਾਲ 'ਚ ਕੋਈ ਇੰਡਸਟਰੀ ਨਹੀਂ ਹੈ।
ਜੀ। ਬਿਲਕੁਲ।
ਅੱਜ ਲੋਕਾਂ ਕੋਲ ਰੋਜ਼ਗਾਰ ਨਹੀਂ ਹੈ। ਅੱਜ ਬੰਗਾਲ ਦਾ ਬੰਗਾਲੀ ਬੰਗਾਲ 'ਚ ਹੈ ਹੀ ਨਹੀਂ ਹੈ।
ਰਾਈਟ ਰਾਈਟ ਮੈਮ, ਬਿਲਕੁਲ।
ਤੋ ਇਹ ਹੌਲੀ ਹੌਲੀ ਤੁਸੀਂ ਦੇਖੋ, ਪੰਜਾਬੀ ਸਾਰੇ ਪਲਾਇਨ ਕਰ ਗਏ ਨੇ ਬਾਹਰ, ਹੈ ਨਾ, ਸਾਰੇ ਬਾਕੀ ਅਦਰ ਸਟੇਟ ਦੇ ਲੋਕੀ ਪੰਜਾਬ 'ਚ ਆ ਗਏ ਨੇ।
ਜੀ, ਰਾਈਟ।
ਅਗਰ ਆਪਾਂ ਇਹ ਸਮੇਂ ਦੇ ਨਾਲ ਚੇਂਜ ਨਹੀਂ ਕਰਦੇ ਆਪਣੇ ਆਪ ਨੂੰ, ਤੁਸੀਂ ਦੇਖੋਗੇ ਆਪਾਂ ਹੌਲੀ ਹੌਲੀ ਆਪਣਾ ਇੰਡੀਆ ਹੋਰ ਪਿੱਛੇ ਚਲਾ ਜਾਏਗਾ, ਕੋਈ ਹੋਰ ਕੰਟਰੀ ਉਹਨਾਂ ਨੂੰ ਜਗ੍ਹਾ ਦੇ ਦੇਗੀ।
ਬਿਲਕੁਲ। ਮੈਂ ਚਾਈਨਾ ਦੀ ਗੱਲ ਕਰੀਏ, ਹੈ ਨਾ, ਚਾਈਨਾ ਨੇ Electric Vehicle 'ਚ ਰੈਵੋਲਿਊਸ਼ਨ ਲੈ ਕੇ ਆਂਦਾ, ਉਹਨਾਂ ਦੀ BYD, ਹੋਰ ਬਹੁਤ ਜਿਹੜੀਆਂ ਕੰਪਨੀਆਂ ਨੇ, ਮਤਲਬ ਕਿ ਮਾਈਂਡ ਬਲੋਇੰਗ, ਹਨਾ?
ਸੀਰੀਅਸਲੀ। ਹਾਂਜੀ।
ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਮੈਮ ਟ੍ਰੇਡ ਆ, ਪੂਰੀ ਦੁਨੀਆ 'ਚ ਉਹਨਾਂ ਦੀ ਇਲੈਕਟ੍ਰਿਕ ਕਾਰ ਤੁਹਾਨੂੰ ਮਿਲ ਜੂਗੀ। ਚਾਹੇ ਉਹਨਾਂ ਕੋਲੇ ਲਿਥੀਅਮ ਦਾ ਭੰਡਾਰ ਆ, ਚਾਹੇ ਉਹਨਾਂ ਕੋਲੇ ਨੈਚੁਰਲ ਜਿਹੜੇ ਰਿਸੋਰਸਸ ਨੇ ਉਹ ਹੈਗੇ ਨੇ। ਆਪਣੇ ਇੰਡੀਆ ਇਸ ਪੱਖੋਂ ਮਾਰ ਖਾ ਜਾਂਦਾ, ਪਰ ਜਿਹੜਾ ਆਪਣੇ ਇੰਡੀਆ ਇਸ ਵੱਲ ਕਿਵੇਂ ਵੱਧ ਸਕਦਾ, ਕੀ ਪਾਲਿਸੀਜ਼ ਹੋ ਸਕਦੀਆਂ ਨੇ ਸੈਂਟਰਲ ਗਵਰਨਮੈਂਟ ਦੀਆਂ?
ਦੇਖੋ ਸਰ, ਇੱਕ ਚੀਜ਼ ਤੁਸੀਂ ਦੇਖੋਗੇ, ਆਪਣੇ ਕੋਲ ਵੀ ਨੈਚੁਰਲ ਰਿਸੋਰਸਿਸ ਦੀ ਕਮੀ ਨਹੀਂ ਹੈ, ਪਰ ਉਹਦੀ ਕਾਲਾਬਾਜ਼ਾਰੀ ਵੀ ਹੈ ਨਾ ਨਾਲ, ਹੈ ਨਾ?
ਰਾਈਟ, ਹਾਂ।
ਬਾਕੀ ਕੰਟਰੀਜ਼ ਦਾ ਕਾਨੂੰਨ ਇੰਨਾ ਸਖਤ ਹੈ ਕਿ ਉੱਥੇ ਕੋਈ ਬਰਾਈਬ ਲੈਂਦਾ ਹੈ ਜਾਂ ਕੁਝ ਅੰਡਰ ਦਾ ਟੇਬਲ ਕਰਦੇ, ਉੱਥੇ ਉਹਦੇ ਸਖਤ ਕਾਨੂੰਨ ਨੇ। ਆਪਣੇ ਇੰਡੀਆ corruption ਆਪਣੇ India 'ਚ ਬਹੁਤ ਜ਼ਿਆਦਾ, ਰਿਸੋਰਸਿਸ ਦੀ ਕੋਈ ਕਮੀ ਨਹੀਂ ਹੈ।
ਬੇਸਿਕਲੀ ਕਰਪਸ਼ਨ is main. ਜੀ ਜੀ
I believe ਕਿ ਹਾਂ, ਆਪਣੇ ਕੋਲ ਯੰਗ ਜਨਰੇਸ਼ਨ ਵੀ ਹੈ, ਆਪਣੇ ਕੋਲ ਐਜੂਕੇਸ਼ਨ ਵੀ ਹੈ। ਅਗਰ ਅੱਜ ਆਪਾਂ ਵਰਲਡ ਦੀ ਗੱਲ ਕਰੀਏ, ਵਰਲਡ ਸਭ ਤੋਂ ਵਧੀਆ ਸਾਇੰਟਿਸਟ ਇੰਡੀਆ ਦੇ ਨੇ, ਸਭ ਤੋਂ ਵਧੀਆ ਡਾਕਟਰਸ ਇੰਡੀਆ ਦੇ ਨੇ।
ਜੀ ਜੀ ਜੀ
ਅਗਰ ਵਰਲਡ ਨੂੰ ਅਗਰ ਆਪਾਂ ਗੱਲ ਕਰੀਏ ਕੈਨੇਡਾ, ਉੱਥੇ ਇੰਨੇ ਟਫ ਵੈਦਰ 'ਚ ਖੇਤੀ ਕੌਣ ਕਰ ਰਿਹਾ?
ਬਿਲਕੁਲ ਜੀ।
ਆਪਣੇ ਇੰਡੀਅਨਸ। ਉੱਥੇ ਟਰੱਕ ਕੌਣ ਚਲਾ ਰਿਹਾ? ਆਪਣੇ ਇੰਡੀਅਨਸ।
ਜੀ
ਅਗਰ ਆਪਾਂ ਇਹ ਸਾਰੀ ਥੋੜੀ ਕਰਪਸ਼ਨ ਰੋਕ ਕੇ ਆਪਣੀ ਯੰਗ ਜਨਰੇਸ਼ਨ ਨੂੰ ਆਪਾਂ ਇੱਥੇ ਵਧੀਆ ਐਜੂਕੇਸ਼ਨ ਦੇ ਕੇ ਉਹਨਾਂ ਨੂੰ ਇੱਥੇ ਜੌਬ ਦਾ ਤਰੀਕਾ ਲੱਭੀਏ, ਤਾਂ ਆਪਣਾ ਇੰਡੀਆ 'ਚ ਚੀਜ਼ਾਂ ਬਹੁਤ ਚੇਂਜ ਹੋ ਸਕਦੀਆਂ ਨੇ।
ਜੀ ਮੈਮ, ਮੇਰਾ ਇੱਕ ਪਰਸਨਲੀ ਸਵਾਲ ਆ, ਜਿਵੇਂ ਇੰਡੀਆ ਦੇ ਵੱਡੇ ਕਾਰਪੋਰੇਟ ਨੇ, ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਤੇਲ ਦੀਆਂ ਕੰਪਨੀਆਂ ਨੇ, ਹਨਾ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਨਾ ਖੁਸ਼ ਨੇ ਵੀ ਇੰਡੀਆ ਦੇ ਵਿੱਚ ਇਲੈਕਟ੍ਰਿਕ ਵਹੀਕਲ ਆਉਣ, ਕਿਉਂਕਿ ਉਹਨਾਂ ਦੇ ਜਿਹੜਾ ਕੰਮ ਹੀ ਆ, ਜਿਹੜੀ ਇਨਕਮ ਆ, ਉਹ ਤੇਲ 'ਤੇ ਹੀ ਨਿਰਭਰ ਕਰਦੀ ਵੀ ਅਸੀਂ ਠੱਪ ਹੋ ਜਾਵਾਂਗੇ? ਤੁਹਾਨੂੰ ਇਸ ਗੱਲ 'ਤੇ ਕਿੰਨਾ ਕੁ
ਦੇਖੋ, ਸਮੇਂ ਦੇ ਹਿਸਾਬ ਨਾਲ ਸਭ ਨੂੰ ਬਦਲਣਾ ਪੈਣਾ।
ਜੀ
ਐਵੇਂ ਨਹੀਂ ਹੈ ਕਿ ਪੈਟਰੋਲ ਪੰਪ ਬੰਦ ਹੋ ਜਾਣਗੇ।
ਜੀ
ਪੈਟਰੋਲ ਪੰਪ ਵਾਲੇ, ਇਹ ਦੇਖੋ, ਇਹ ਡਿਸਟਰੋਏ ਨਹੀਂ ਹੈ, ਇੱਕ ਟਰਾਂਸਫਰਮੇਸ਼ਨ ਹੈ, ਹੈ ਨਾ?
ਰਾਈਟ
ਅੱਜ ਜਿਹੜੇ ਪੈਟਰੋਲ ਪੰਪ ਨੇ ਉਹ ਡੀਜ਼ਲ ਪੈਟਰੋਲ ਦਿੰਦੇ ਨੇ, ਕੱਲ੍ਹ ਉਹਨਾਂ ਕੋਲ ਨੈਕਸਟ ਓਪਰਚੁਨਿਟੀ ਵੀ ਹੈ ਨਾ, ਚਾਰਜਿੰਗ ਹੱਬ ਵੀ ਬਣਾ ਸਕਦੇ ਨੇ।
ਜੀ
ਦੇਖੋ, 100% ਇੰਡੀਆ 'ਚ ਕਦੇ ਵੀ ਈਵੀ ਨਹੀਂ ਆਏਗਾ।
ਓਕੇ
ਤੁਹਾਡੇ ਕੋਲ ਆਲਟਰਨੇਟਿਵ ਫਿਊਲ ਵਾਲੀ ਗੱਡੀਆਂ ਰਹਿਣਗੀਆਂ, ਤੁਹਾਡੇ ਕੋਲ CNG ਰਹੂਗਾ, ਤੁਹਾਡੇ ਕੋਲ EV ਰਹੂਗਾ, ਤੁਹਾਡੇ ਕੋਲ ਡੀਜ਼ਲ ਪੈਟਰੋਲ ਦੀਆਂ ਗੱਡੀਆਂ ਵੀ ਰਹਿਣਗੀਆਂ। ਤਾਂ ਤੁਹਾਡੇ ਲਈ ਤਾਂ ਇਹ ਬਿਜ਼ਨਸ ਓਪਰਚੁਨਿਟੀ ਇੱਕ ਹੋਰ ਨਵੀਂ ਵੱਧ ਕੇ ਆ ਰਹੀ ਹੈ।
ਜੀ ਜੀ ਜੀ
ਤੁਸੀਂ ਅਗਰ ਇਹਨੂੰ ਅਗਰ ਓਪਰਚੁਨਿਟੀ ਦੇ ਹਿਸਾਬ ਨਾਲ ਸੋਚੋਗੇ ਔਰ ਪੋਜ਼ੀਟਿਵ ਲਓਗੇ, ਤੁਸੀਂ ਦੇਖੋਗੇ ਕਿ ਜਿੱਥੇ ਤੁਸੀਂ 100 ਕਰਦੇ ਹੋ, ਤੁਹਾਡੀ ਇੱਕ ਜ਼ੀਰੋ ਹੋਰ ਲੱਗ ਜਾਏਗੀ ਨਾਲ, ਹੈ ਨਾ? ਕਿ ਤੁਸੀਂ ਆਪ ਇੱਕ ਤੁਸੀਂ ਨਵਾਂ ਵਰਟੀਕਲ ਖੋਲ੍ਹ ਲਿਆ ਤਾਂ ਤੁਹਾਡਾ ਇੱਕ ਨਵਾਂ ਇਨਕਮ ਦਾ ਸੋਰਸ ਬਣੇਗਾ, ਨਾ ਕਿ ਤੁਹਾਨੂੰ ਇਹਨੂੰ ਨੈਗੇਟਿਵਲੀ।
ਰਾਈਟ ਰਾਈਟ
ਹਾਂ, ਮੈਂ ਦੇਖਿਆ ਹੈ ਕਿ ਕਾਫੀ ਆਇਲ ਕੰਪਨੀ ਇਹਨੂੰ ਨੈਗੇਟਿਵਲੀ ਵੀ ਲੈ ਰਹੀਆਂ ਨੇ।
ਓਕੇ
ਮੇਰੇ ਖਿਆਲ 'ਚ ਇਹਨੂੰ ਅਗਰ ਆਪਾਂ ਪੋਜ਼ੀਟਿਵ ਲਵਾਂਗੇ, ਉਹਨਾਂ ਨੂੰ ਵੀ ਲੱਗੇਗਾ ਕਿ ਸਾਡੇ ਵਾਸਤੇ ਵੀ ਇੱਕ ਨਵੀਂ ਅਰਨਿੰਗ ਓਪਰਚੁਨਿਟੀ ਹੈ।
ਜੀ
ਤਾਂ ਮੇਰੇ ਖਿਆਲ 'ਚ ਉਹਨਾਂ ਲਈ ਵੀ ਅਤੇ ਸਾਡੇ ਲਈ ਵੀ ਇੱਕ ਵਿਨ ਵਿਨ ਸਿਚੁਏਸ਼ਨ ਹੋ ਜਾਏਗੀ, ਈਵਨ ਸਾਡੀ ਕੰਟਰੀ ਵਾਸਤੇ ਵੀ ਇੱਕ ਵਿਨ ਵਿਨ ਸਿਚੁਏਸ਼ਨ ਹੋ ਜਾਏਗੀ, ਅਗਰ ਆਪਾਂ ਸਾਰੇ ਇਕਜੁੱਟ ਹੋ ਕੇ ਕੰਮ ਕਰਾਂਗੇ।
ਜੀ ਅੱਛਾ ਮੈਮ, ਇੱਕ ਨਾ ਦੇਖਿਆ ਗਿਆ ਵੀ ਗੌਰਮੈਂਟ ਸਟ੍ਰਿਕਟ ਪਾਲਿਸੀਜ਼ ਬਣਾਉਂਦੀ ਹੈ, ਉਹ ਕਹਿੰਦੀ ਵੀ ਜਿਹੜੇ ਅਸੀਂ ਓਲਡ ਵਹੀਕਲ ਨੇ ਇੰਡੀਆ ਦੇ ਵਿੱਚ, ਅਸੀਂ ਉਹਨਾਂ ਨੂੰ ਸਕ੍ਰੈਪ ਕਰਾਂਗੇ, ਕਬਾੜ 'ਚ ਸੱਟਾਂਗੇ। ਪਰ ਇਹ ਇੱਕ ਕਾਗਜ਼ਾਂ 'ਚ ਹੀ ਦਿਖਦਾ, ਇੰਪਲੀਮੈਂਟ ਕਿਤੇ ਨਹੀਂ ਲੱਗਦਾ। ਚਾਹੇ ਦਿੱਲੀ ਵਰਗੇ ਸਟੇਟ 'ਚ ਵੀ ਲੈ ਲਈਏ, 25-25 ਸਾਲ ਪੁਰਾਣੀਆਂ ਬੱਸਾਂ, 30-30 ਸਾਲ ਪੁਰਾਣੀਆਂ ਬੱਸਾਂ ਵੱਡਾ ਵੱਡਾ ਧੂੰਆਂ ਫੈਂਕਦੀਆਂ ਜਾਂਦੀਆਂ ਨੇ ਅਤੇ ਉਹ ਪੂਰਾ ਪੋਲਿਊਟ ਕਰ ਰਹੀਆਂ ਨੇ। ਇਸੇ ਤਰ੍ਹਾਂ ਮੈਂ ਅੱਜ ਹਿਮਾਚਲ ਦੀਆਂ ਬੱਸਾਂ ਦੇਖ ਰਿਹਾ ਸੀ, ਉਹ ਘੱਟੋ ਘੱਟ 25-30 ਸਾਲ ਪੁਰਾਣੀਆਂ ਹੋਣਗੀਆਂ। ਇੱਕ ਪਾਸੇ ਦਾ ਸੁੱਖੂ ਸਰ ਕਹਿੰਦੇ ਨੇ ਵੀ ਅਸੀਂ Electric Vehicle ਲੈ ਕੇ ਆਵਾਂਗੇ ਤੇ ਕਲਾਈਮੇਟ ਪੱਖ ਤੋਂ ਆਪਾਂ ਹਿਮਾਚਲ ਨੂੰ ਮਜ਼ਬੂਤ ਕਰਾਂਗੇ, ਹੈ ਨਾ, EV ਲੈ ਕੇ ਆਵਾਂਗੇ, ਤੁਹਾਨੂੰ ਨਹੀਂ ਲੱਗਦਾ ਵੀ ਉਹ ਦੋਗਲਾਪਣ ਜਿਹਾ ਹੈਗਾ ਉਹਨਾਂ ਦਾ?
ਦੇਖੋ ਸਰ, ਮੈਂ ਟਰੱਕ ਆਪਰੇਟਰ ਹੈ ਬੰਗਾਲ 'ਚ ਤੇ ਹਰ ਸਾਲ ਅਸੀਂ ਵੀ ਆਪਣੇ ਟਰੱਕ, ਦੇਖੋ ਜੇ ਬਾਕੀ ਸਟੇਟਸ ਦਾ ਤਾਂ ਮੈਨੂੰ ਨਹੀਂ ਪਤਾ ਹੈ, ਪਰ ਜੇ ਤੁਹਾਡੇ 15 ਸਾਲ ਪੁਰਾਣੀ ਗੱਡੀਆਂ ਹੋ ਚੁੱਕੀਆਂ ਨੇ, ਉਹਨਾਂ ਦੇ ਪੇਪਰ ਰੀਨਿਊਅਲ ਨਹੀਂ ਹੁੰਦੇ, ਤੁਹਾਨੂੰ ਪਰਮਿਟ ਨਹੀਂ ਮਿਲਣਗੇ, ਤੁਹਾਨੂੰ ਫਿਟਨੈਸ ਸਰਟੀਫਿਕੇਟ ਨਹੀਂ ਮਿਲਣਗੇ ਨਾ, ਤਾਂ ਤੁਹਾਡੇ ਪੇਪਰ ਰੀਨਿਊਅਲ ਨਹੀਂ ਹੋਣਗੇ। ਮੈਂਨੇ ਲਾਸਟ ਵੀਕ ਹੀ ਆਪਣੇ 15 ਟਰੱਕ ਸਕ੍ਰੈਪ ਕੀਤੇ ਨੇ। ਹਾਂ, ਅਸੀਂ ਦੇਖੋ ਸਰ, ਇਹਦੇ ਨਾਲ ਅਗਰ ਤੁਸੀਂ ਸਕ੍ਰੈਪ ਨਹੀਂ ਕਰਦੇ ਹੋ ਨਾ, ਤੁਹਾਡਾ ਵੀ ਨੁਕਸਾਨ ਹੈ। ਕਿਵੇਂ ਨੁਕਸਾਨ ਹੈ? ਤੁਹਾਡੀ ਜਿਹੜੀ ਪੁਰਾਣੀ ਗੱਡੀ ਹੈ, ਉਹ ਬਾਰ-ਬਾਰ ਰਿਪੇਅਰ ਮੰਗੇਗੀ, ਬਾਰ-ਬਾਰ ਰਸਤੇ 'ਚ ਬ੍ਰੇਕਡਾਊਨ ਹੋਏਗੀ, ਤੁਸੀਂ ਜਿੰਨਾ ਕਮਾਓਗੇ ਓਨਾ ਉਹਦੇ ਤੇ ਲਗਾਓਗੇ।
ਮੈਮ, ਸੈਂਟਰ ਗਵਰਨਮੈਂਟ ਦੀ ਜਿਹੜੀ ਸਕ੍ਰੈਪ ਪਾਲਿਸੀ ਆਈ ਸੀ, ਨਿਰਮਲਾ ਸੀਤਾਰਮਨ ਜੀ ਨੇ ਸਟਾਰਟ ਕੀਤੀ ਸੀ, ਉਹਦਾ ਦੱਸੋ ਕੀ ਵੱਡਾ ਇੰਪੈਕਟ ਪਿਆ ਹੁਣ ਤੱਕ?
ਸਾਨੂੰ ਤਾਂ ਕੋਈ ਫਰਕ ਨਹੀਂ, ਸਾਨੂੰ ਤਾਂ ਉਹਦਾ ਕੋਈ ਬੈਨੀਫਿਟ ਨਹੀਂ ਮਿਲਿਆ। ਸਾਨੂੰ ਤਾਂ ਅਗਰ ਅੱਜ ਅਸੀਂ ਅਗਰ ਕਹਿੰਦੇ ਆ OEM ਨੂੰ ਕਿ ਸਾਡੀਆਂ ਇੰਨੀਆਂ ਗੱਡੀਆਂ ਸਕ੍ਰੈਪ ਹੋਣ ਵਾਲੀਆਂ ਨੇ, ਤੁਸੀਂ ਸਾਡੀਆਂ ਗੱਡੀਆਂ ਸਕ੍ਰੈਪ 'ਚ ਕਢਵਾ ਦਿਓ, ਅਸੀਂ ਨਵੀਆਂ ਗੱਡੀਆਂ ਲੈ ਲਾਂਗੇ, ਸਾਨੂੰ ਕੋਈ ਹੈਲਪ ਨਹੀਂ ਹੈ। ਸਾਡੀ ਉਹ ਗੱਡੀਆਂ ਲੋਕਲ ਜਿਹੜੇ ਸਕ੍ਰੈਪ ਵਾਲੇ ਨੇ ਕਿਲੋ ਦੇ ਭਾਅ ਨਾਲ ਲੈਂਦੇ ਨੇ, ਸਾਨੂੰ ਕੁਝ ਨਹੀਂ ਮਿਲਦਾ, ਸਾਡਾ ਉਹ 'ਚ ਪੂਰਾ ਲਾਸ ਹੈ। ਗਵਰਨਮੈਂਟ ਬੋਲੀ ਬਹੁਤ ਕੁਛ ਹੈ, ਲੇਕਿਨ ਸਕ੍ਰੈਪ ਪਾਲਿਸੀ ਅਜੇ ਤੱਕ ਰੀਅਲ ਤਰੀਕੇ 'ਚ ਅਗਰ ਗਰਾਊਂਡ ਲੈਵਲ ਤੇ ਕਦੀ ਇੰਪਲੀਮੈਂਟ ਮੈਂ ਹੋਈ ਦੇਖੀ ਨਹੀਂ ਹੈ।
Okay, thank you ma'am.
Thank you.
ਸੋ ਉਮੀਦ ਕਰਦੇ ਹਾਂ ਵੀ ਜਿਹੜੇ ਗਵਰਨਮੈਂਟ ਦੀਆਂ ਪਾਲਿਸੀ ਨੇ EV ਨੂੰ ਲੈ ਕੇ, ਉਹ ਪੂਰੇ ਭਾਰਤ ਵਿੱਚ ਲਾਗੂ ਹੋਣਗੀਆਂ ਤੇ ਪੂਰੀ ਲਿਬਰਲ ਪਾਲਿਸੀਆਂ ਗਵਰਨਮੈਂਟ ਵੱਲੋਂ ਬਣਾਈਆਂ ਜਾਣਗੀਆਂ। ਸਾਡਾ ਜਿਹੜਾ ਵਾਤਾਵਰਨ ਪੋਲਿਊਟ ਹੋ ਚੁੱਕਿਆ, ਸਾਡਾ ਹਵਾ, ਸਾਡਾ ਪਾਣੀ, ਸਾਡੀ ਧਰਤੀ ਜਿਹੜੀ ਬੰਜਰ ਹੋ ਚੁੱਕੀ ਆ, ਉਹਦੇ ਲਈ ਇੱਕ ਸਾਂਭ ਸੰਭਾਲ ਲਈ ਵਿਸ਼ੇਸ਼ ਕਦਮ ਚੁੱਕੇ ਜਾਣਗੇ। ਸਾਡੇ ਵਿੱਚ ਨੇ ਇੱਕ ਟਰਾਂਸਪੋਰਟ ਦੇ ਜਿਹੜੇ ਹੈੱਡ ਨੇ, ਇਹ ਨੇ ਬਹੁਤ ਵੱਡੇ ਬਿਜ਼ਨਸਮੈਨ ਵੀ ਨੇ ਤੇ हम इनके साथ बात करेंगे। मैम, सबसे पहले तो आप ये बताइए, जो आज ये मीटिंग हुई है, इसमें CM भी मौजूद थे, इस मीटिंग का ਜਿਹੜਾ मुख्य एजेंडा था वो क्या था?
इस मीटिंग का मुख्य एजेंडा था कि हिमाचल प्रदेश में, मतलब हमारे ट्रांसपोर्ट बिजनेस में EV को कैसे लाना से है। अब आने वाला फ्यूचर जो है वो EV का ही है। और जो माननीय मुख्यमंत्री जी हिमाचल प्रदेश के आए, उन्होंने हम लोगों को बताया कि EV में किस किस में गवर्नमेंट ऑफ हिमाचल प्रदेश क्या क्या सब्सिडीज दे रही है, जिनका हम फ़ायदा उठा सकते हैं।
मैम, जैसे दुनिया में देखा जा रहा है, क्लाइमेट चेंज से बहुत ज़्यादा प्रभावित हो रहा है सभी जो स्ट्रीम है, जैसे कि उसका ज़्यादा ਜਿਹੜਾ प्रभाव है हिमाचल में, जम्मू कश्मीर में, उत्तराखंड में भी देखा गया, जैसे लैंडस्लाइड होती है, कुदरत का जो क्रोपी होती है उस स्टेट में ज़्यादा होती है। तो जो ये स्कीम है Electric Vehicle का जो स्कीम है, ये कितना उसको ठल पा सकेगी?
देखिए, Electric Vehicle का मेन पर्पस जो है वो डीजल बचाना तो है ही, लेकिन हमारे डीजल व्हीकल जो कार्बन एमिशन करते हैं एनवायरनमेंट में, वो ख़त्म होता है। तो जब कार्बन एमिशन ख़त्म होगा तो नेचुरली जो यहाँ की नेचुरल ब्यूटी, आपने जिन भी स्टेट्स के नाम लिए, they are full of natural beauty, उनको डैमेज हो रहा है उससे, तो वो बचेगा तो इनकी सुंदरता बनी रहेगी प्राकृतिक रूप से, तो नेचुरली जो इनका प्लस पॉइंट है वो बना रहेगा, नहीं तो वो ख़त्म होता जा रहा है।
मैम, ग्रीन हाउस की जो आप बात कर लें तो उसमें अमेरिका, चाइना और इंडिया सबसे ऊपर देखे जाते हैं और गवर्नमेंट इसके लिए बहुत काम भी कर रही है।
और जो ये Electric Vehicle का जो एवोल्यूशन, जो रेवोल्यूशन इंडिया में चलाने की बात की जा रही है, उसमें इंटरनेशनल प्लेयर भी हैं जो एलन मस्क जैसे, वो भी अपनी दिलचस्पी दिखा रहे हैं। आप इसको कैसे देखते हैं? जो उनकी ड्यूटीज़ वगैरह हैं वो इंडिया में अब तक नहीं आ पा रहे एलन मस्क।
बराबर है।
हाँ, तो जो अपने नेशनल प्लेयर हैं उनकी क्या स्थिति है?
देखिए, ईवी जो है बहुत अच्छा एक चेंज है सस्टेनेबिलिटी के लिए, लेकिन एक अगर मैं आम ट्रांसपोर्टर के दृष्टिकोण से बात करूं तो अभी ये हमारा आउट ऑफ रीच है। ईवी व्हीकल्स की अभी प्राइसिंग बहुत ज़्यादा है और जो हमारा इंफ्रास्ट्रक्चर है like road side assistant, mechanics, फिर चार्जिंग पॉइंट्स अभी उतने नहीं हुए हैं। लेकिन आज जो सुक्खी जी ने बताया, सरकार जिस तरीके से इंटरेस्ट ले रही है, अप टू 40% सब्सिडी दे रही है, तो नेचुरली हमें कॉस्ट कम पड़ेगी, अदर बेनिफिट देंगे और जब सरकार इस चीज़ को बढ़ावा देगी तो अपने आप इंफ्रास्ट्रक्चर को भी डेवलप करेगी, तभी जाके हेल्पफुल हो पाएगा ये।
मैम, आपको लगता है जो वादे आज सुक्खू जी ने किए हैं वो पूरे होंगे या फिर एक लॉलीपॉप ही है अभी, ये हवा में तीर मारे गए हैं, ये कई सालों की बात पे जाके निर्भर करता है?
भाई नहीं, देखिए, बात जब शुरू होती है तो हवा में लगती है, लेकिन धीरे धीरे ही वो आकार लेती है और हमको पूरी उम्मीद है क्योंकि आने वाला समय ईवी का ही है, उससे बचा जा ही नहीं सकता है, तो उसके लिए तो गवर्नमेंट को करना ही पड़ेगा और अगर वो विजुअलाइज कर रहे हैं, ऑफर कर रहे हैं, तो नेचुरली पूरा भी करेंगे। समय लगेगा लेकिन होगा, ऐसा मेरा विश्वास है।
हिमाचल की जी, जो हिमाचल की फाइनेंशियल स्थिति है मैम, वो ज़्यादा अच्छी नहीं है। जैसे पंजाब है हमारा, उसकी भी स्थिति कोई ज़्यादा अच्छी नहीं है। आप बजट में देख लो, वो वित्तीय घाटे में चल रहा है हिमाचल, ठीक है।
हाँ, बिल्कुल।
कोई भी जो डिपार्टमेंट है वो हर एक माइनस में चल रहा है। क्या सुक्खू जी ये वादा पूरा कर पाएंगे? लोगों को जो 40% का वादा किया गया है वो पूरा कर पाएंगे?
देखिए, मैं कोई गवर्नमेंट ऑफिशियल नहीं हूँ, मैं राजनीतिज्ञ नहीं हूँ, तो मैं इस पर कोई ऐसा कमेंट्स नहीं कर सकती हूँ।
जी
मैं एक एंड यूज़र के दृष्टिकोण से बहुत होपफुली इसको देख रही हूँ।
जी सर जी।
भविष्य क्या होगा मैं कैसे कह सकती हूँ।
मैम, वुमेन एम्पावरमेंट की अगर हम बात करें तो कनाडा, अमेरिका या वेस्टर्न यूरोप में देखें तो वहाँ पे वुमेंस की पार्टिसिपेशन बहुत होती है, है ना?
जी
पर हमारे देश में जहाँ ईस्टर्न एशियन कंट्रीज़ में देखें तो वहाँ पे वुमेन ना मात्र होती है, उनकी पार्टिसिपेशन नहीं है ट्रांसपोर्ट पे।
बिल्कुल बिल्कुल।
अब आर्मी में जैसे हमारी वुमेंस काम कर रही हैं, आगे आ रही हैं, चाहे नेवी में है, चाहे स्पेस सेक्टर में है, टेक्नोलॉजी में है, पर ये ट्रांसपोर्ट में हम कैसे वुमेन एम्पावरमेंट को बढ़ावा दे सकते हैं?
हाँ जी जी। देखिए, मैं पिछले 18 साल से इसमें काम कर रही हूँ। जब मैं थी तो शायद देश में 2-3 महिलाएं थी।
जी जी
आज मैं देखती हूँ तो हम लोगों का एक वीमन फोरम बना हुआ है, करीब 15 से 20 महिलाएं हम उसमें जुड़ी हुई हैं।
जी।
तो धीरे धीरे एक चेंज तो आ रहा है।
ओके। हम्म।
ये All India Motor Transport Company की जो मीटिंग की, इसमें हम दो महिलाएं पहली बार आई हैं और हमें इतना अच्छा प्रतिसाद मिला है, सबने बहुत अप्रिशिएट किया है और हमको देख के बहुत सारे लोगों ने कहा है कि हमारे घर की बहुओं को, बेटियों को, हमारी वाइफ्स को हम कहेंगे कि जब आप लोग कर सकती तो वो क्यों नहीं कर सकती। तो ये एक मूवमेंट की शुरुआत है और इसमें बिल्कुल हमको मिलेगा चेंज देखने को।
वुमेन एम्पावरमेंट को लेके मैम आप कोई मुहिम चला रही हैं?
मैंने आज ही अपने उद्बोधन में यहाँ हमारी मैनेजिंग कमेटी को रिक्वेस्ट किया है कि हम जो दो महिलाएं आई हैं उसको हमारी प्रदेश वाले हमें लेके आए हैं, लेकिन अगर इसको AIMTC mandatory कर दे कि हर प्रदेश से एक महिला सीट होना आवश्यक है, तो इससे और ज़्यादा महिलाएं इन्वॉल्व होंगी, ऐसा मेरा विश्वास है।
मैम,
तो मैंने निवेदन किया है, अब देखते हैं आगे क्या होता है।
एक लास्ट सवाल और है मैम।
जी।
जैसे हम देखते हैं अभी दिल्ली में जो ट्रांसपोर्ट को लेके रूल बड़े स्ट्रिक्ट हैं, अगर वहाँ पे पाया जाता है भी ये व्हीकल 15 साल पुराना है, 20 साल पुराना है, तो उसको कबाड़ में गेर दिया जाता है, है ना, उसको डिस्ट्रॉय किया जाता है। पर ये मैंने आज भी देखा है हिमाचल में 20-20 साल पुरानी, 25-25 साल पुरानी गवर्नमेंट बसें चल रही हैं, ऐसी पूरे देश में हो रहा है। तो एक वहाँ पे पोल्यूशन का मेन कारण बनता है वो, क्योंकि जो कार्बन एमिशन होता है, सबसे बड़ी भागीदारी ओल्ड व्हीकल की होती है। इसको लेके सरकार कितना स्ट्रिक्ट है और क्या
अभी स्ट्रिक्ट नहीं है, लेकिन स्क्रैप पॉलिसी आएगी, इसकी बहुत समय से बात हो रही है। तो स्क्रैप पॉलिसी अगर आती है तो वो कहीं ना कहीं एनवायरनमेंट के लिए भी बेनिफिशियल है और हमारे लिए भी बेनिफिशियल है। हम पुराने जल्दी बदलेंगे, चेंज करेंगे, तो हमारे लिए भी बिजनेस में बहुत हेल्पफुल रहेगी।
ਸੋ ਉਮੀਦ ਕਰਦੇ ਹਾਂ ਜਿਹੜੀਆਂ ਮੈਡਮ ਨਾਲ ਗੱਲਾਂ ਕੀਤੀਆਂ ਨੇ ਉਹ ਬਹੁਤ ਵਧੀਆ ਨੇ ਤੇ ਜਿਹੜੀ ਇੰਪਲੀਮੈਂਟ ਹੋ ਗਈਆਂ ਤਾਂ ਇਹਦੇ ਨਾਲ ਕਲਾਈਮੇਟ ਜਿਹੜਾ ਚੇਂਜ ਹੈ, ਉਹ ਹਵਾ, ਪਾਣੀ ਉਹ ਸੁਧਰਨ ਦੀ ਜਿਹੜੀ ਉਮੀਦ ਹੋ ਸਕਦੀ ਹੈ। Thank you, ਧੰਨਵਾਦ।